ਗਾਦੀ ਜੁਨਾਬਾ ਰਾਹੁਲ ਗਾਦੀ ਜੁਨਾਬਾ ਜਿੰਨੇ ਵੀ ਇਹਨਾਂ ਦੇ ਲੀਡਰ ਨੇ ਮੈਂ ਉਹਨਾਂ ਨੂੰ ਕਹਾਂਗਾ ਕਿ ਤੁਹਾਡੀ ਸੋਚ ਕਦੇ ਨਹੀਂ ਹੋਣੀ ਕਿਉਂਕਿ ਇਹ ਬੱਚਾ ਮੰਦਬੁੱਧੀ ਬੱਚਾਵਾ ਰਾਹੁਲ ਗਾਂਧੀ ਸਾਡੇ ਕਾਰਜਕਰਤਾ ਔਰ OBC ਜਿਹੜਾ ਸਮਾਜ ਹੈ ਉਹਦੇ ਵਿੱਚ ਬਹੁਤ ਰੋਸ ਹੈ ਔਰ ਗੁੱਸਾ ਹੈ ਕਿ ਜਿਹੜਾ ਉਹ ਬਾਰ-ਬਾਰ ਉਹਨਾਂ ਤੇ ਟਿੱਪਣੀ ਕਰਦੇ ਆ ਰਾਹੁਲ ਗਾਂਧੀ ਸਤ ਕਬਲ ਜੀ ਸਿੰਘ ਸਣੀ ਜਿਲ੍ਹਾ ਪ੍ਰਧਾਨ ਆਪੀਸੀ ਮੋਰਚਾ ਅੰਮ੍ਰਿਤਸਰ ਸ਼ਹਿਰੀ ਅੱਜ ਜਿਹੜਾ ਅਸੀਂ ਰੋਸ ਪ੍ਰਦਰਸ਼ਨ ਕੀਤਾ ਵਾ ਇਹ ਕਾਂਗਰਸ ਦੇ ਬਿਲਕੁਲ ਨਖਿੱਦ ਨਖਿੱਦ ਜਿੰਨੂ ਕੀ ਉਹ ਆਪਣਾ ਆਈਡਲ ਮੰਨਦੇ ਆ ਜਾਂ ਉਹ ਸੋਚਦੇ ਆ ਕਿ ਇਹ ਪ੍ਰਧਾਨ ਮੰਤਰੀ ਬਣੂਗਾ ਪਰ ਉਹਨਾਂ ਸਾਰੇ ਮੈਂ ਜਿੰਨੇ ਵੀ ਇਹਨਾਂ ਦੇ ਲੀਡਰ ਨੇ ਮੈਂ ਉਹਨਾਂ ਨੂੰ ਕਹਾਂਗਾ ਕਿ ਤੁਹਾਡੀ ਸੋਚ ਕਦੇ ਨਹੀਂ ਹੋਣੀ ਕਿਉਂਕਿ ਇਹ ਬੱਚਾ ਮੰਦਬੁੱਧੀ ਬੱਚਾ ਵਾ ਰਾਹੁਲ ਗਾਂਧੀ ਇਹਨੂੰ ਇਹ ਹੀ ਨਹੀਂ ਪਤਾ ਲੱਗਦਾ ਕਿ ਮੈਂ ਕੀ ਬੋਲਣਾ ਇਹਨੇ ਹੁਣ ਵੀ ਜਿਹੜੀ ਆ ਟਿੱਪਣੀ ਕੀਤੀ ਆ ਨਰਿੰਦਰભાઈ ਮੋਦੀ ਜੀ ਤੇ ਜਿਹੜੇ ਨਰਿੰਦਰભાઈ ਮੋਦੀ ਜੀ ਆ ਉਹ OBC ਕਾਸਟ ਦੇ ਨਾਲ ਨਹੀਂ ਸੀ ਲੇਕਿਨ ਇਹਦੀ ਜਾਣਕਾਰੀ ਵਾਸਤੇ ਆਪਾਂ ਦੱਸ ਦਈਏ ਕਿ ਸੰਵਿਧਾਨਿਕ ਜਿਹੜੇ ਆ ਉਹ ਇਹਨੂੰ ਭੇਜ ਦਿੰਨੇ ਆ ਪੇਪਰ ਜਿਹਦੇ ਵਿੱਚ 1999 ਵਿੱਚ ਮੋਦੀ ਜੀ ਕਾਸਟ ਨੂੰ OBC ਦੇ ਵਿੱਚ ਸੰਵਿਧਾਨਿਕ ਤੌਰ ਤੇ ਲੈ ਲਿਆ ਗਿਆ ਸੀ ਪਰ 2001 ਦੇ ਵਿੱਚ ਮਨਨੀ ਪ੍ਰਧਾਨ ਮੰਤਰੀ ਨਰਿੰਦਰભાઈ ਮੋਦੀ ਜਿਨੇ ਜਿਹੜੀ ਇਲੈਕਸ਼ਨ ਆ ਗੁਜਰਾਤ ਤੋਂ ਲੜੀ ਸੀ ਔਰ ਇਸਨੇ ਟਿੱਪਣੀ ਕੀਤੀ ਆ ਅੱਜ ਸਾਰੇ ਹੀ OBC ਸਮਾਜ ਨੂੰ ਜਿਹੜੀ ਇਹ ਢਾਹ ਲੱਗੀ ਆ ਕਿਉਂਕਿ ਸਾਡੇ ਮਨਨੀ ਪ੍ਰਧਾਨ ਮੰਤਰੀ ਜੀ ਜਿਹੜੇ ਕਿ ਪਿਛਲੇ 10 ਪਿਛਲੇ 8 9 ਸਾਲਾਂ ਦੇ ਵਿੱਚ ਪੂਰੀ ਮਿਹਨਤ ਕਰਕੇ ਦੇਸ਼ ਨੂੰ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਜਾ ਰਹੇ ਨੇ ਹੁਣ ਇਹਨਾਂ ਕੋਲ ਬੋਲਣ ਦਾ ਕੋਈ ਮੁੱਦਾ ਨਹੀਂ ਰਹਿ ਗਿਆ। ਔਰ ਉਹਨ ਜਿਹੜਾ ਇਹ ਆ ਕਦੀ OBC ਆ ਕਦੀ ਇਹ ਕੁਛ ਬੋਲਦਾ ਵਾ ਇਸ ਕਰਕੇ ਅੱਜ ਜਿਹੜਾ ਵਾ ਇਹਦਾ ਪੁੱਤਲੇ ਭੂਕੇ ਗਏ ਆ ਆਉਣ ਵਾਲੇ ਸਮੇਂ 'ਚ ਜੇ ਮੰਨ ਨਹੀਂ ਪ੍ਰਧਾਨ ਮੰਤਰੀ ਜੀ ਦੇ ਕੋਲ ਇਹ ਮਾਫੀ ਨਹੀਂ ਮੰਗਦਾ OBC ਸਮਾਜ ਆਪਣਾ ਜਿਹੜਾ ਵਾ ਹੋਰ ਵੀ ਤੇਜ਼ ਰੋਸ ਔਰ ਪ੍ਰਦਰਸ਼ਨ ਕਰੇਗਾ ਜੀ। ਹਾਂਜੀ ਪੁਤਲਾ ਕਿੱਥੇ ਉੱਤਿਆ ਗਿਆ ਪੁਤਲਾ ਕਿੱਥੇ ਉੱਤਿਆ ਗਿਆ ਇਹ ਪੁਤਲਾ ਬੀਜੇਪੀ ਆਫਿਸ ਹਾਥੀ ਗੇਟ ਦੇ ਬਾਹਰ ਜਿਹੜਾ ਜੀ ਉੱਥੇ ਭੁਕਿਆ ਗਿਆ ਜੀ ਉਹ ਤੇ ਰੱਖਦਾ ਹੀ ਥੱਲੇ ਗਾ ਦੇਖੋ ਅੱਜ ਇਹ ਪੁਤਲਾ ਭੁਕਿਆ ਗਿਆ ਹੈ ਸਾਡੇ ਦੇਸ਼ ਦੇ 77ਵੇਂ ਪ੍ਰਧਾਨ ਮੰਤਰੀ ਸ਼੍ਰੀ ਨરેਂਦਰ ਮੋਦੀ ਜੀ ਨੇ ਟਿੱਪਣੀ ਕੀਤੀ ਹੈ ਰਾਹੁਲ ਗਾਂਧੀ ਨੇ ਔਰ ਉਹ ਬੜੀ ਮੰਦਭਾਗੀ ਗੱਲ ਹੈ ਕਿ ਉਹਨਾਂ ਨੇ ਕਿਹਾ ਕਿ ਓਬੀਸੀ ਸ਼੍ਰੇਣੀ 'ਚ ਮੋਦੀ ਨਹੀਂ ਆਉਂਦੇ ਪਰ ਉਹਨਾਂ ਨੂੰ ਅਸੀਂ ਦੱਸਣਾ ਚਾਹਾਂਗੇ ਅਸੀਂ ਨਾਲ ਕਾਗਜ਼ ਲੈ ਕੇ ਆਏ ਆਂ ਜਿਹਦੇ ਵਿੱਚ ਜਿਹੜੇ ਮੋਦੀ ਐ ਉਹ OBC ਸ਼੍ਰੇਣੀ ਚ ਆਉਂਦੇ ਆ ਪਰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਇਹਨੂੰ ਆਪ ਰਾਹੁਲ ਗਾਂਧੀ ਨੂੰ ਕਿ ਇਸ ਜਾਤ ਬਰਾਦਰੀ ਦੇ ਤੇ ਇਹਨਾਂ ਦੇ ਰਾਜਨੀਤੀ ਨਾ ਕਰੇ ਜਿਤਨਾ ਅੱਗੇ ਉਹ ਸਾਰੇ ਦੇਸ਼ ਤੋਂ ਬਾਹਰ ਹੋ ਰਿਹਾ ਮੈਨੂੰ ਜਾਪਦਾ ਜੇ ਇਤਨਾ ਹੀ ਲੱਗੇ ਰਹੇ ਤੇ ਸਾਰੇ ਦੇਸ਼ ਤੋਂ ਕਾਂਗਰਸ ਦਾ ਉਹ ਨਾਮ ਨਿਸ਼ਾਨੇ ਵਿੱਚ ਆਸ ਅੱਜ ਕਿਸ ਤਰ੍ਹਾਂ ਪ੍ਰੋਟੈਸਟ ਕੀਤਾ ਗਿਆ ਜੀ ਦੇਖੀ ਅੱਜ ਅਸੀਂ ਪ੍ਰੋਟੈਸਟ ਕੀਤਾ OBC ਮੋਰਚੇ ਵੱਲੋਂ ਸਾਡੇ ਜਿਹੜੇ ਅਧਿਐਖਾ ਸਨੀ ਜੀ ਵੱਲੋਂ ਇਹ ਇਹ ਰੱਖਿਆ ਗਿਆ ਕੁਮਲਜੀਤ ਸਿੰਘ ਸਨੀ ਵੱਲੋਂ ਇਹ ਪ੍ਰੋਟੈਸਟ ਰੱਖਿਆ ਗਿਆ ਇਨ ਸਾਡੇ ਕਾਰਕਿਰਤਾ ਔਰ OBC ਜਿਹੜਾ ਸਮਾਜ ਹੈ ਉਹਦੇ ਵਿੱਚ ਬਹੁਤ ਰੋਜ਼ ਹੈ ਔਰ ਗੁੱਸਾ ਹੈ ਕਿ ਜਿਹੜਾ ਉਹ ਬਾਰ-ਬਾਰ ਉਹਨਾਂ ਤੇ ਟਿੱਪਣੀ ਕਰਦੇ ਹੈ ਰਾਹੁਲ ਗਾਂਧੀ ਮੈਂ ਸਮਝਦਾ ਸਾਰਾ ਜਿਹੜੇ OBC ਜਿਹੜੇ ਸਾਡਾ ਸਮਾਜ ਹੈ ਉਹ ਅੱਜ ਦੁਖੀ ਹੋ ਕੇ ਉਹਦੇ ਖਿਲਾਫ ਰਾਹੁਲ ਗਾਂਧੀ ਦਾ ਪਤਲਾ ਫੂਕੀ ਲੀਗਲ ਕੋ ਕੋਈ ਕਾਰਵਾਈ ਵੀ ਕਰਵਾਈ ਕਰ ਦੇਖੀ ਅਸੀਂ ਅੱਜ ਲੀਗਲ ਓਪੀਨੀਅਨ ਵੀ ਲੈ ਰਹੇ ਹਾਂ ਅਸੀਂ ਅੱਜ ਆਪਣੇ ਇਹ ਸਾਰੇ ਜਿਹੜਾ ਪੇਪਰਸ ਅਸੀਂ ਆਪਾਂ ਕਰਵਾਏ ਹੈ ਅਸੀਂ ਸਲਾਹ ਕਰਾਂਗੇ ਆਪਣੇ ਹਾਈ ਕਮਾਂਡਰਾਂ ਨੂੰ ਵੀ ਜੋ ਕਾਨੂੰਨੀ ਕਾਰਵਾਈ ਵੀ ਇਹਨਾਂ ਦੇ ਬੰਦੀ ਹੋ ਗਈ ਹੈ ਜੀ ਜ਼ਰੂਰ ਕਰਾਓ ਲੇਕਿਨ ਰਾਹੁਲ ਗਾਂਧੀ ਕਹਿੰਦੇ ਕਿ ਬੀਜੇਪੀ ਬਖਵਾਈ ਹੋਈ ਹੈ ਮੇਰੀ ਯਾਤਰਾ ਨੂੰ ਲੈ ਕੇ ਲਗਾਤਾਰ ਹੀ ਉਹ ਟਿੱਪਣੀਆਂ ਕਰ ਰਹੇ ਨੇ ਇਹਨਾਂ ਨੂੰ ਰਾਹੁਲ ਗਾਂਧੀ ਨੂੰ ਇਹ ਕਹਿਣਾ ਚਾਹੀਦਾ ਹੈ ਕਿ ਉਹ ਆਪਣੀ ਹਾਰ ਤੋਂ ਬਖਲਾਏ ਹੋਏ ਹੈ ਬੀਜੇਪੀ ਨੇ ਬਖਵਾਈ ਹੋਈ ਹੈ ਬੀਜੇਪੀ ਦਾ ਤੇ ਗ੍ਰਾਫ ਬਹੁਤ ਉੱਤੇ ਜਾ ਰਿਹਾ ਹੈ ਔਰ ਸਾਡੇ ਜਿਹੜੇ 10ਵੇਂ ਪ੍ਰਧਾਨ ਮੰਤਰੀ ਆ ਫੇਰ ਇੱਕ ਵਾਰ ਬੜੇ 400 ਤੋਂ ਵੱਧ ਸੀਟਾਂ ਲੈ ਕੇ ਅਰਕੇ ਪ੍ਰਧਾਨ ਮੰਤਰੀ ਬਣ ਜਾ ਰਹੇ ਬਖਲਾਈ ਭਾਜੀ ਹੋਈ ਹੈ ਔਰ ਉਹ ਬਖਲਾਟਣ ਵਾਲੀ ਇਹੋ ਗੱਲਾਂ ਕਰ ਰਹੇ ਨੇ ਕੀ ਇਹਨੂੰ ਐਜੀਟੇਸ਼ਨ ਬੋਧਾਇਆ ਜਾ ਸਕਦਾ ਜੇਕਰ ਬਿਲਕੁਲ ਬੋਧਾਇਆ ਜਾਏਗਾ ਜੀ OBC ਸਮਾਜ ਬਹੁਤ ਗੁੱਸੇ ਤੇ ਆ ਔਰ ਇਹ ਸ਼ੁਰੂਆਤ ਹੈ ਤੇ ਸਮਾਜ ਦੇ ਵੱਲੋਂ ਹੋਰ ਵੀ ਬੜੇ ਆ ਇਹ ਜਿਹੜੇ ਪ੍ਰੋਗਰਾਮ ਲੈ ਕੇ ਜਾ ਰਹੇ ਆ ਅੱਜ ਵਿਪੱਖਸ਼ ਦੇ ਜਿਹੜੇ ਜਿਹੜੇ ਬਖਲਾਏ ਹੋਏ ਆ ਇਹਨਾਂ ਦੇ ਕਾਂਗਰਸ ਦੇ ਨੇਤਾ ਰਾਹੁਲ ਗਾਂਧੀ ਜੀ ਅੱਜ ਜਿਸ ਪ੍ਰਕਾਰ ਉਹਨਾਂ ਨੇ ਮਾਨਮੋਦੀ ਜੀ ਦੇ ਪਰਸਨਲ ਅਟੈਕ ਕੀਤਾ ਵਾ ਉਹਨਾਂ ਦੀ ਜਾਤੀ ਉੱਤੇ ਸਵਾਲ ਉਠਾਇਆ ਵਾ ਮੈਂ ਇਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਪੁੱਛਣਾ ਵਾ ਕਿ ਕਦੀ ਦੇਸ਼ ਦੇ ਤੁਹਾਨੂੰ ਪੁੱਛਿਆ ਵਾ ਕਿ ਤੁਸੀਂ ਭਾਰਤੀ ਹੋ ਕਿ ਇਟਾਲੀਅਨ ਹੋ ਪਹਿਲਾਂ ਤੁਸੀਂ ਆਪਣਾ ਪ੍ਰੂਫ ਦਿਵੋ ਔਰ ਜਿਹੜੀ ਤੁਸੀਂ ਜਿਹੜੀ ਗੱਲ ਤੁਹਾਨੂੰ ਅੱਜ ਇੱਥੇ ਆਈ ਆ ਦੇਸ਼ ਦੇ ਪ੍ਰਧਾਨ ਮੰਤਰੀ 10 ਸਾਲ ਤੋਂ ਨੇ ਹੋ ਤੁਹਾਨੂੰ 10 ਸਾਲ ਤੇ ਕਦੀ ਯਾਦ ਨਹੀਂ ਆਇਆ ਕਿਉਂਕਿ ਉਹਨਾਂ ਨੇ ਪ੍ਰਧਾਨ ਮੰਤਰੀ ਰਹਿੰਦੇ ਹੋਏ ਪੂਰੇ ਦੇਸ਼ ਦੇ ਵਿੱਚ ਸਾਰੇ ਸਮਾਜ ਦਾ ਨਾਲ ਲੈ ਕੇ ਚੱਲੇ ਨੇ ਸਭ ਦਾ ਖਿਆਲ ਰੱਖਿਆ ਵਾ ਚਾਹੇ ਉਹ ਐਸਸੀ ਸਮਾਜ ਹੋਵੇ ਬੀਸੀ ਸਮਾਜ ਹੋਵੇ ਜਰਨਲ ਹੋਵੇ ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲ ਰਹੇ ਆ ਸਭ ਦਾ ਵਿਕਾਸ ਕਰ ਰਹੇ ਆ ਜਿਹਦੇ ਕਰਕੇ ਦੇਸ਼ ਵਿੱਚ ਇੱਕ ਕਾਫੀ ਵੱਡਾ ਵਰਗ ਜਿਹੜਾ ਹੈ ਬੀਸੀ ਵਰਗ ਜਿਹੜਾ ਮੋਦੀ ਸਾਹਿਬ ਨੂੰ ਬਹੁਤ ਹੀ ਪਸੰਦ ਕਰਦਾ ਵਾ ਜਿਹਦੇ ਕਰਕੇ ਬੁਖਲਾਏ ਹੋਏ ਆ ਜਿਹਦੇ ਕਰਕੇ ਅੱਜ ਰਾਹੁਲ ਗਾਂਧੀ ਨੇ ਇੱਕ ਬਹੁਤ ਹੀ ਮੰਦਭਾਗਾ ਬਿਆਨ ਦਿੱਤਾ ਵਾ ਜਿਹਦੇ ਕਰਕੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਅਨੰਦ ਸਿੰਘ ਤੁਦੀ ਰਕਸਾ ਦੇ ਵਿੱਚ ਸਾਡੇ ਪੀਸੀ ਮੁਰਜ਼ੇ ਪ੍ਰਧਾਨ ਕਬਲ ਸਿੰਘ ਸਮੂ ਨੇ ਆਪਣੀ ਸਾਰੀ ਟੀਮ ਦੇ ਨਾਲ ਅੱਜ ਰਾਹੁਲ ਗਾਂਧੀ ਦਾ ਪਤਲਾ ਖੁਕਿਆ ਵਾ ਔਰ ਇਹਨਾਂ ਨੂੰ ਦੱਸਿਆ ਵਾ ਕਿ ਦੇਸ਼ ਤਾਨੂੰ ਜੇ ਤੁਹਾਡੇ ਮਸੂਬੇ ਜੇ ਕਾਮਯਾਬ ਨਹੀਂ ਹੁੰਦੇਗਾ ਅਸੀਂ ਚੇਤਾਵਨੀ ਜੀ ਆਪਣਾ ਇੱਕ ਰੋਸ਼ਦਾ ਕੀਤਾ ਕਿ ਜਿਸਾਂ ਤੁਸੀਂ ਹੁਸ਼ੀਰ ਕਦਾ ਜਿਉਂ ਆ ਗਏ ਹੋ ਤੁਹਾਨੂੰ ਆਪਣੀ ਹਾਰ ਨਜ਼ਰ ਆ ਰਹੀ ਹੈ ਇਸ ਤਰ੍ਹਾਂ ਚੱਕ ਕਰ ਚੁੱਕਿਆ ਵਾ ਕਿ ਜਿਹੜਾ ਆਉਣ ਵਾਲਾ 2024 ਦਾ ਚੋਣ ਹੈ ਉਥੇ ਜੇ ਆਏਗਾ ਸਿਰਫ ਮੋਦੀ ਹੀ ਆਏਗਾ